ਕੁਦਰਤ ਦੇ ਅੱਗੇ ਕਦੇ ਕਿਸੇ ਦਾ ਜੋਰ ਨਹੀਂ ਚੱਲਦਾ ਹੜਾ ਨੇ ਬੜੀ ਭਿਆਨਕ ਤਬਾਹੀ ਪੰਜਾਬ ਦੇ ਵਿੱਚ ਮਚਾਈ ਹੈ 4 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਬਿਲਕੁਲ ਬਰਬਾਦ ਹੋ ਗਈ 2000 ਤੋਂ ਵੱਧ ਜਿਹੜੇ ਪਿੰਡ ਨੇ ਉਹ ਤਬਾਹ ਹੋ ਗਏ ਪਸ਼ੂ ਧਨ ਦਾ ਨੁਕਸਾਨ ਹੋ ਗਿਆ ਮਤਲਬ ਇੰਨਾ ਕੋ ਘਾਟਾ ਪਿਆ ਜਿਹੜਾ ਕਦੇ ਪੂਰਾ ਹੀ ਨਹੀਂ ਹੋ ਸਕਦਾ ਬਸ ਕੁਦਰਤ ਤੇ ਕੁਦਰਤ ਹੈਗੀ ਹੈ ਤਬਾਹੀ ਦਾ ਬੰਜਰ ਨਹੀਂ ਦੇਖਿਆ ਜਾ ਸਕਦਾ ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰੋਬਿੰਸਿੰਘ ਮਾਨ ਦਾ ਉਹਨਾਂ ਦੀ ਸਮੁੱਚੀ ਟੀਮ ਦਾ ਕੱਲ ਉਹਨਾਂ ਨੇ ਇੱਕ ਇਤਿਹਾਸਕ ਫੈਸਲਾ ਲਿਆ ਜਿਹੜਾ ਕਿ ਪ੍ਰਭਾਵਿਤ ਲੋਕਾਂ ਦੀ ਜ਼ਖਮਾਂ ਦੇ ਉੱਤੇ ਮਰਮ ਲਾਉਣ ਦੇ ਬਰਾਬਰ 20000 ਰੁਪਇਆ ਪ੍ਰਤੀ ਏਕੜ ਮੁਆਵਜ਼ੇ ਦਾ ਐਲਾਨ ਕੀਤਾ ਹੈ। ਔਰ ਸਾਰਾ ਤੋਂ ਵੱਡੀ ਗੱਲ ਦੇਸ਼ ਦੇ ਵਿੱਚ ਪਹਿਲੀ ਵਾਰੀ ਇਸ ਆਫਤ ਦੇ ਵਿੱਚੋਂ ਨਿਕਲਣ ਵਾਸਤੇ ਇੱਕ ਐਸੀ ਪਾਲਿਸੀ ਲਾਂਦੀ ਹੈ ਜਿੱਦੀ ਜ਼ਮੀਨ ਉਹਦਾ ਰਿਤਾ ਜਿੱਦਾ ਖੇਤ ਉਧਰ ਦੇ ਜਿਸ ਦੇ ਤਹਿਤ ਜਿਹੜੇ ਹੈ ਜਿਹੜੀ ਫਸਲਾਂ ਦੇ ਵਿੱਚ ਰੇਤਾ ਭਰ ਗਿਆ ਹੈਗਾ ਉਹ ਕਿਸਾਨ ਉਸ ਰੇਤੇ ਨੂੰ ਵੇਚ ਸਕਦਾ ਹੈ ਭਾਵੇਂ ਪੂਰਾ ਘਾਟਾ ਤਾਂ ਨਹੀਂ ਪੂਰਾ ਕੀਤਾ ਜਾ ਸਕਦਾ ਪਰ ਕੁਝ ਹੱਦ ਤੱਕ ਇਸ ਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ। ਔਰ ਮਾਨ ਸਾਹਿਬ ਨੇ ਬਾਕੀ ਦੀ ਐਲਾਨ ਕੀਤਾ ਹੈ ਕਿ ਨਿਰਤਕਾਂ ਨੂੰ ਮੁਆਵਜ਼ਾ ਮਿਲੇਗਾ, ਬਾਕੀ ਨੁਕਸਾਨ ਦਾ ਮੁਆਵਜ਼ਾ ਵੀ ਮਿਲੇਗਾ। ਅੱਜ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਪੂਰਾ ਪੰਜਾਬ ਟਿਕ ਟਿਕੀ ਲਗਾ ਕੇ ਉਹਨਾਂ ਦੇ ਦੌਰੇ ਵੱਲ ਦੇਖ ਰਿਹਾ ਹੈ ਕਿ ਉਹ ਕੋਈ ਚੰਗੀ ਰਾਹਤ ਪੰਜਾਬ ਨੂੰ ਚੰਗਾ ਪੈਕੇਜ ਜਿਹੜਾ ਉਹ ਪੰਜਾਬ ਨੂੰ ਦੇ ਕੇ ਜਾਣ ਕਿਉਂਕਿ ਜੇ ਉਹ ਅਫਗਾਨਿਸਤਾਨ ਨੂੰ ਪੈਕੇਜ ਦੇ ਸਕਦੇ ਹੈ ਤੇ ਪੰਜਾਬ ਤੇ ਖੁਦ ਹਿੰਦੁਸਤਾਨ ਦਾ ਹਿੱਸਾ ਹੈ ਇੱਕ ਮਹੱਤਵਪੂਰਨ ਅੰਗ ਹੈ ਦੇਸ਼ ਦਾ ਪੰਜਾਬ ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ ਮਦਦ ਕੀਤੀ ਹੈਗੀ ਹੈ ਕਿਤੇ ਐਵੇਂ ਨਾ ਹੋਵੇ ਜਿਵੇਂ ਉਹਨਾਂ ਦੇ ਮਿਨਿਸਟਰ ਵੀ ਆਏ ਇੱਥੇ ਸਿਰਫ ਡਿਜਾਸਟਰ ਟੂਰਿਜ਼ਮ ਕਰਕੇ ਚੱਲਦੇ। ਪ੍ਰਧਾਨ ਮੰਤਰੀ ਨੂੰ ਚਾਹੀਦਾ ਹੈ ਜੇ ਜੋ ਪੰਜਾਬ ਦੇ ਵਿੱਚ ਆ ਰਹੇ ਪੰਜਾਬੀਆਂ ਦੀ ਹਮਿੰਤਾ ਦੀ ਉੱਤੇ ਖੜਾ ਉਤਰ ਔਰ ਪੰਜਾਬ ਨੂੰ ਵੱਡਾ ਰਾਹਤ ਪੈਕੇਜ ਇਸ ਤਰ੍ਹਾਂ ਕੱਲ ਪੰਜਾਬ ਦੇ ਲੋਕਾਂ ਨੇ ਡਿਮਾਂਡ ਕੀਤਾ ਕਿ ਘੱਟੋ ਘੱਟ 20000 ਕਰੋੜ ਰੁਪਏ ਦਾ ਪੈਕੇਜ ਪੰਜਾਬ ਨੂੰ ਜ਼ਰੂਰ ਦੇ ਕੇ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਹੁਣ ਵਾਰੀ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ।